ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇਕਾਠਵਾਂ ਦਿਨ, ਪਚੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਸਿਖਾਉਣ ਦਾ। ਡੇਢ ਗਿੱਠ ਇੰਚ ਚੌੜੀ ਪੂਣੀ ਕਰਕੇ ਤੁਸੀਂ ਬੇਸ ਸਜਾ ਲੈਣਾ ਹੈ ਤੇ ਅੱਜ ਤੁਹਾਨੂੰ ਅਸੀਂ ਚਾਰ ਚਾਰ ਦੀਆਂ ਛੇ ਜੋੜੀਆਂ ਵਾਲੀ ਦਸਤਾਰ ਸਜਾ ਕੇ ਦਿਖਾਣੀ ਹੈ। ਪੰਜਾਹ ਨੂੰ ਸਹੀ ਤਰੀਕੇ ਨਾਲ ਸਜਾਉਣ ਤੋਂ ਬਾਅਦ ਪਹਿਲੇ ਲੜ ਦੇ ਚਾਰ ਲੜ ਬਣਾਉਣੇ ਨੇ, ਪਿੱਛੇ ਤੱਕ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਣੇ ਆ। ਦੂਜੇ ਲੜ ਦੇ ਵੀ ਅਸੀਂ ਚਾਰ ਲੜ ਬਣਾਵਾਂਗੇ, ਇੱਕੋ ਜਗ੍ਹਾ ਤੇ ਰੱਖਣੇ ਨੇ। ਦੋਨੋਂ ਪੱਲੇ ਬਰਾਬਰ ਕਰਕੇ ਤੁਸੀਂ ਤੀਜੇ ਲੜ ਦੇ ਛੇ ਲੜ ਬਣਾਉਣੇ ਨੇ ਤੇ ਜਿਹਦੇ ਵਿੱਚੋਂ ਚਾਰ ਲੜ ਨੀਚੇ ਰੱਖ ਦੇਣੇ ਨੇ, ਦੋ ਲੜ ਉੱਪਰ ਛੱਡ ਦੇਣੇ ਨੇ। ਚੌਥੇ ਲੜ ਦੇ ਵੀ ਛੇ ਲੜ ਬਣਾਉਣੇ ਨੇ, ਚਾਰ ਲੜ ਉੱਪਰ ਰੱਖ ਦੇਣੇ ਨੇ, ਦੋ ਪੱਲੇ ਨੀਚੇ ਐਡਜਸਟ ਕਰ ਦੇਣੇ ਨੇ। ਦੋਨੋਂ ਪੱਲੇ ਬਰਾਬਰ ਕਰਕੇ ਪੰਜਵੇਂ ਲੜ ਦੇ ਤਿੰਨ ਲੜ ਬਣਾਵਾਂਗੇ। ਵਧੀਆ ਲੱਗੇ ਤਾਂ ਚੱਲਦੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਤੇ ਆਖਰੀ ਪੱਲੇ ਦਾ ਇੱਕ ਲੜ ਬਣਾ ਕੇ ਚਾਰ ਚਾਰ ਦੀਆਂ ਛੇ ਜੋੜੀਆਂ ਕੰਪਲੀਟ ਕਰ ਦੇਣੀਆਂ। ਦੂਜੇ ਸ਼ੀਸ਼ੇ ਦੇਖ ਕੇ ਪਿੱਛੇ ਤੱਕ ਸਾਰੇ ਲੜ ਬਰਾਬਰ ਕਰਾਂਗੇ। ਉੱਪਰੋਂ ਵੀ ਦਸਤਾਰ ਦੇ ਸਾਰੇ ਲੜ ਮੋਟੇ ਕਰਨ ਤੋਂ ਬਾਅਦ ਤੁਸੀਂ ਕਲਗੀ ਵਾਲਾ ਲੜ ਚੰਗੀ ਤਰ੍ਹਾਂ ਸਾਫ਼ ਕਰਕੇ ਪਿੰਨ ਦੀ ਹੈਲਪ ਨਾਲ ਘੁਮਾ ਕੇ ਲਾ ਦੇਣਾ ਹੈ। ਫਿਰ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਕੇ ਪਿੱਛੋਂ ਲੁੱਪੀ ਵਾਲੇ ਪੱਲੇ ਨੂੰ ਲਾ ਦੇਣਾ ਹੈ। ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਜੇਕਰ ਕੁਝ ਵੀ ਸਮਝ ਨਾ ਆਇਆ ਹੋਵੇ ਤਾਂ ਪੂਰੀ ਵੀਡੀਓ YouTube ਤੇ ਜਾ ਕੇ ਦੇਖ ਲਿਓ ਤੇ ਹਰ ਇੱਕ ਚੀਜ਼ ਨੂੰ ਸਟੈਪ ਬਾय ਸਟੈਪ ਸਮਝਾਇਆ ਹੋਇਆ। ਤੇ ਘਰ ਬੈਠੇ ਰੋਜ਼ ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।